ਵਿਸ਼ਾ ਬੜਾ ਗਹਿਰ ਗੰਭੀਰ ਆ। ਫਿਲਮਾਂ ਰੋਕੀਆਂ ਜਾ ਸਕਦੀਆਂ। ਜਿਸ ਦਿਨ Akshay Kumar ਨੇ ਇੱਕ ਸਟੇਟਮੈਂਟ ਦਿੱਤੀ ਕਿ ਮੈਂ ਹਰੀ ਸਿੰਘ ਨਲੂਏ ਦੇ ਉੱਤੇ ਫਿਲਮ ਬਣਾਵਾਂਗਾ। ਫਿਲਮ ਬਣਾ ਲਓ ਸੇਵਾ ਤੇ, ਲੰਗਰ ਤੇ, ਵੀ ਜ਼ਰੂਰੀ ਥੋੜਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਦਿਖਾਉਣਾ ਉੱਥੇ। ਇੱਕ ਬੰਦਾ ਜਿਹਨੇ ਪਤਾ ਨਹੀਂ ਕਿੰਨੇ ਕਿਰਦਾਰ ਤੇ ਸਾਡੇ ਸਿੱਖਾਂ ਦੇ ਖਿਲਾਫ ਹੀ ਪਹਿਲਾਂ ਕੀਤੇ ਆ, ਸੇਵਾ ਦੇ ਰਾਹੀਂ ਕਿੱਦਾਂ ਸਿੱਖਾਂ ਨੇ ਸੰਸਾਰ 'ਚ ਦੁਨੀਆ ਦਾ ਭਲਾ ਕੀਤਾ, ਕਰੋਨਾ ਕਾਲ ਦੇ ਵਿੱਚ ਕਿਵੇਂ ਸੇਵਾਵਾਂ ਨਿਭਾਈਆਂ ਗਈਆਂ, ਪਰ ਇਹਨੂੰ ਧਰਮ ਦਾ ਪ੍ਰਚਾਰ ਨਾ ਕਹੋ, ਸਮਾਜਿਕ ਲੈ ਲਓ ਇਹਨੂੰ। ਬੰਦ ਬੰਦ ਕੱਟ ਸਕਦਾ, ਖੋਪਰੀ ਲੁਹਾ ਸਕਦਾ। ਆ ਮੌਜੂਦਾ ਸੰਘਰਸ਼ ਦੇ ਵਿੱਚ ਕਈਆਂ ਦੇ ਕੋਲ ਬਚਣ ਦਾ ਰਾਹ ਪਿਆ ਸੀ, ਉਹਨਾਂ ਨੇ ਅਸੂਲ ਵਾਲਾ ਕੰਮ ਨਹੀਂ ਛੱਡਿਆ। ਅਸੀਂ ਹੁਣ ਮਾਇਆ ਲਈ ਕਹੀਏ ਵੀ ਅਸੀਂ ਗੁਰੂ ਦੇ ਸਿਧਾਂਤਾਂ ਨਾਲ ਸਮਝੌਤਾ ਕਰ ਦਈਏ। ਦੁਨੀਆ ਭਰ ਦੀ ਕੋਈ ਅਲਾਮਤ ਬੁਰਾਈ ਜਿਸ ਬੰਦੇ ਦੇ ਵਿੱਚ ਨਾ ਬਚੀ ਹੋਵੇ, ਸਾਰੀਆਂ ਹੀ ਫਿਲਮਾਂ ਦੇ ਵਿੱਚ ਆਪਾਂ ਵੇਖੀਆਂ। ਧਰਮ ਦਾ ਪ੍ਰਚਾਰ ਧਰਮ ਦੀਆਂ ਸੰਸਥਾਵਾਂ ਨੂੰ ਹੀ ਕਰਨ ਦੇਣਾ ਚਾਹੀਦਾ। ਕੀ ਇਹ ਬੰਦੇ ਸਾਡੇ ਹਰੀ ਸਿੰਘ ਨਲੂਏ ਦੇ ਕਿਰਦਾਰ ਨਿਭਾਉਣਗੇ? ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਜੁੜ ਬੈਠੇ ਆ, ਵਿਸ਼ਾ ਬੜਾ ਗਹਿਰ ਗੰਭੀਰ ਆ। ਜਿਸ ਦਿਨ Akshay Kumar ਨੇ ਇੱਕ ਸਟੇਟਮੈਂਟ ਦਿੱਤੀ ਕਿ ਮੈਂ ਹਰੀ ਸਿੰਘ ਨਲੂਏ ਦੇ ਉੱਤੇ ਫਿਲਮ ਬਣਾਵਾਂਗਾ, ਮੈਨੂੰ ਉਹ ਗੱਲ ਨੇ ਬੜਾ ਦੁਖੀ ਕੀਤਾ। ਇੱਕ ਬੰਦਾ ਜਿਹਨੇ ਪਤਾ ਨਹੀਂ ਕਿੰਨੇ ਕਿਰਦਾਰ ਤੇ ਸਾਡੇ ਸਿੱਖਾਂ ਦੇ ਖਿਲਾਫ ਹੀ ਪਹਿਲਾਂ ਕੀਤੇ ਆ, ਦੁਨੀਆ ਭਰ ਦੀ ਕੋਈ ਅਲਾਮਤ ਬੁਰਾਈ ਜਿਸ ਬੰਦੇ ਦੇ ਵਿੱਚ ਨਾ ਬਚੀ ਹੋਵੇ, ਸਾਰੀਆਂ ਹੀ ਫਿਲਮਾਂ ਦੇ ਵਿੱਚ ਆਪਾਂ ਵੇਖੀਆਂ। ਕੀ ਇਹ ਬੰਦੇ ਸਾਡੇ ਹਰੀ ਸਿੰਘ ਨਲੂਏ ਦੇ ਕਿਰਦਾਰ ਨਿਭਾਉਣਗੇ? ਉਦਣ ਤੋਂ ਬਾਅਦ ਅਸੀਂ ਤੈਅ ਕੀਤਾ ਵੀ ਆਪਾਂ ਇਕੱਤਰਤਾ ਕਰਾਂਗੇ। ਨਿਰਾਸ਼ਾ ਨਹੀਂ ਰੱਖਣੀ ਚਾਹੀਦੀ। ਫਿਲਮਾਂ ਰੋਕੀਆਂ ਜਾ ਸਕਦੀਆਂ, ਇਹ ਨਹੀਂ ਹੈ ਵੀ ਨਹੀਂ ਰੋਕੀਆਂ ਜਾ ਸਕਦੀਆਂ। ਹਾਂ, ਸਾਡੇ ਅੰਦਰ ਸਵਾਰਥ ਨਹੀਂ ਚਾਹੀਦਾ। ਜੇ ਸਵਾਰਥ ਹੋਊਗਾ ਤੇ ਅਸੀਂ ਨਹੀਂ ਰੋਕ ਸਕਦੇ। ਜਿਹੜੀਆਂ ਐਂਟੀ ਸਿੱਖ ਮੂਵੀਆਂ ਬਣਦੀਆਂ, ਸਿੱਖਾਂ ਦੇ ਖਿਲਾਫ ਬਣਦੀਆਂ।
ਫਿਲਮਾਂ ਦੀ ਗੱਲ ਚੱਲ ਰਹੀ ਆ, ਸਾਰਿਆਂ ਦੇ ਵਿਚਾਰਾਂ ਦਾ ਸਵਾਗਤ ਆ। ਫੈਸਲਾ ਤੇ ਅੱਜ ਨਹੀਂ ਸੀ ਹੋਣਾ, ਲੰਮਾ ਸਮਾਂ ਚੱਲੂਗਾ। ਪਰ ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹੁੰਦਾ, ਧਰਮ ਦਾ ਪ੍ਰਚਾਰ ਧਰਮ ਦੀਆਂ ਸੰਸਥਾਵਾਂ ਨੂੰ ਹੀ ਕਰਨ ਦੇਣਾ ਚਾਹੀਦਾ। ਬੜੇ ਸਮਾਜਿਕ ਮੁੱਦੇ ਆ, ਸਰਦਾਰ ਸਾਹਿਬ ਬੋਲ ਕੇ ਗਏ, ਉਹ ਜੋ ਬੋਲ ਰਿਹਾ ਸੀ 1 ਮਿੰਟ ਪਹਿਲਾਂ ਉਹੀ ਮੇਰੇ ਮਨ 'ਚ ਖਿਆਲ ਫੁਰਨਾ ਫੁਰ ਰਿਹਾ ਸੀ ਭਈ ਸਮਾਜਿਕ ਮੁੱਦਿਆਂ ਤੇ ਤੁਸੀਂ ਫਿਲਮਾਂ ਬਣਾਓ, ਕਿਹੜੀ ਕੋਈ ਰੋਕ ਹੈ, ਪਰ ਘੱਟੋ ਘੱਟ ਇਹ ਜਿਹੜੇ ਮਤੇ SGPC ਦੇ ਪਏ ਨੇ, ਅਸੀਂ ਇਹਦੇ ਤੋਂ 10 ਕਦਮ ਅੱਗੇ ਜਾਵਾਂਗੇ, ਪਿੱਛੇ ਨਹੀਂ ਆਵਾਂਗੇ, ਕਿਉਂਕਿ ਸਮਾਂ ਬਦਲ ਗਿਆ ਤੇ ਸਮਾਂ ਬਦਲਣ ਦੇ ਨਾਲ ਨਵੇਂ ਸਿਰੇ ਤੋਂ ਕਈ ਕੁਛ ਕੌਮ ਨੂੰ ਸੋਚਣਾ ਤੇ ਪੈਣਾ ਹੀ ਆ। ਫਿਲਮ ਬਣਾ ਲਓ ਸੇਵਾ ਤੇ, ਲੰਗਰ ਤੇ, ਵੀ ਜ਼ਰੂਰੀ ਥੋੜਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਦਿਖਾਉਣਾ ਉੱਥੇ। ਸੇਵਾ ਦੇ ਰਾਹੀਂ ਕਿੱਦਾਂ ਸਿੱਖਾਂ ਨੇ ਸੰਸਾਰ 'ਚ ਦੁਨੀਆ ਦਾ ਭਲਾ ਕੀਤਾ, ਕਰੋਨਾ ਕਾਲ ਦੇ ਵਿੱਚ ਕਿਵੇਂ ਸੇਵਾਵਾਂ ਨਿਭਾਈਆਂ ਗਈਆਂ, ਪਰ ਇਹਨੂੰ ਧਰਮ ਦਾ ਪ੍ਰਚਾਰ ਨਾ ਕਹੋ, ਸਮਾਜਿਕ ਲੈ ਲਓ ਇਹਨੂੰ। ਧਰਮ ਦਾ ਪ੍ਰਚਾਰ ਸਿਰਫ ਆਪਾਂ ਉਪਾਸ਼ਕ ਕਿਹਦੇ ਆ? ਆਪਾਂ ਜਦੋਂ ਸ਼ੁਰੂਆਤ ਕੀਤੀ, ਮੈਂ ਬਾਣੀ ਦੇ ਇੱਕ ਸ਼ਬਦ ਤੋਂ ਸ਼ੁਰੂਆਤ ਕੀਤੀ ਸੀ, ਔਰ ਉਹ ਮੈਂ ਤਾਂ ਹੀ ਕੀਤੀ ਸੀ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਇੱਕ ਗੱਲ ਹੋਵੇ ਵੀ ਅਸੀਂ ਬਾਣੀ ਗੁਰੂ, ਗੁਰੂ ਹੈ ਬਾਣੀ, ਅਸੀਂ ਸ਼ਬਦ ਦੇ ਉਪਾਸ਼ਕ ਹਾਂ, ਅਸੀਂ ਬਾਣੀ ਦੇ ਉਪਾਸ਼ਕ ਹਾਂ, ਬਾਣੀ ਦੇ ਮੁਤਾਬਕ ਚੱਲਣ ਵਾਲੇ ਹਾਂ। ਫੇਰ ਅਸੀਂ ਕਦੋਂ ਤੋਂ ਇਹ ਸਹਾਰਾ ਲੈਣਾ ਸ਼ੁਰੂ ਕਰ ਲਿਆ? ਪ੍ਰੋਫੈਸਰ ਪੂਰਨ ਸਿੰਘ ਦਾ ਮੈਂ ਹਮੇਸ਼ਾ ਹੀ ਕਾਇਲ ਹਾਂ, ਉਹਨਾਂ ਦੀ ਇੱਕ ਲਿਖਤ ਆ ਬੜੀ ਪਿਆਰੀ। ਉਹ ਕਹਿੰਦੇ ਮੇਰੇ ਮਨ 'ਚ ਖਿਆਲ ਆਇਆ ਭਈ ਮੈਂ ਦਸਵੇਂ ਪਾਤਸ਼ਾਹ ਦੀ ਤਸਵੀਰ ਬਣਾਵਾਂ, ਤੇ ਦਰਿਆ ਸਤਲੁਜ ਦੇ ਕੰਢੇ ਤੇ ਉਹ ਬਹਿ ਗਏ। ਕਹਿੰਦੇ ਮੈਂ ਬੜੀ ਮਿਹਨਤ ਦੇ ਨਾਲ ਇੱਕ ਤਸਵੀਰ ਬਣਾਈ, ਮਨ ਨੇ ਆਖਿਆ ਵੀ ਨਹੀਂ, ਇਹ ਤੇ ਮੇਰਾ ਗੁਰੂ ਨਹੀਂ ਹੋ ਸਕਦਾ। ਫੇਰ ਬਣਾਈ, ਦਰਿਆ 'ਚ ਰੋੜ੍ਹੀ, ਫੇਰ ਬਣਾਈ, ਦਰਿਆ 'ਚ ਰੋੜ੍ਹੀ, ਪਤਾ ਨਹੀਂ ਕਿੰਨੀ ਵਾਰੀ ਬਣਾਈਆਂ ਤੇ ਰੋੜ੍ਹੀਆਂ। ਅਖੀਰ ਪਤਾ ਕੀ ਕਿਹਾ ਪ੍ਰੋਫੈਸਰ ਪੂਰਨ ਸਿੰਘ ਨੇ? ਪ੍ਰੋਫੈਸਰ ਪੂਰਨ ਸਿੰਘ ਹੋਣੀਂ ਕਹਿੰਦੇ ਕਿ ਦੁਨੀਆ ਦੇ ਵਿੱਚ ਕੋਈ ਬੰਦਾ ਕਲਗੀਧਰ ਪਾਤਸ਼ਾਹ ਦੀ ਛਵੀ ਪੇਸ਼ ਕਰ ਹੀ ਨਹੀਂ ਸਕਦਾ।
ਉਹ ਤਾਕਤ ਆਪਾਂ ਕਿੱਥੋਂ ਲਿਆਵਾਂਗੇ? ਵੀ ਕੋਈ ਆਖੇ ਵੀ ਕਲਗੀਧਰ ਪਾਤਸ਼ਾਹ ਦੀ ਮੈਂ ਤਸਵੀਰ ਘੜ ਦਵਾਂ, ਸਿੱਖ ਜਾਂ ਦੁਨੀਆ ਦਾ ਕੋਈ ਵੀ ਘੜਨਹਾਰਾ ਚਿੱਤਰਕਾਰ ਨਹੀਂ ਘੜ ਸਕਦਾ। ਔਰ ਇਹ ਜਿੰਨੇ ਵੀ ਸਾਡੇ ਸੱਜਣ ਸਨ, ਪ੍ਰੋਫੈਸਰ ਪੂਰਨ ਸਿੰਘ ਜੀ ਵਰਗੇ, ਇਹ ਕਦੀ ਇਹ ਨਹੀਂ ਹੋਏ ਵੀ ਜੇ ਸੱਚ ਦੇ ਰਾਹ ਤੇ ਚੱਲੇ ਤੇ ਫਿਰ ਦੂਜੇ ਪਾਸੇ, ਜੇ ਉਹਨਾਂ ਜਿਹੜੀ ਲਕੀਰ ਖਿੱਚੀ ਉਧਰ ਹੀ ਚੱਲੇ। ਪਹਿਲਾਂ ਠੀਕ ਆ ਭਟਕੇ, ਪਰ ਜਦੋਂ ਗੁਰੂ ਨਾਨਕ ਦੇ ਰਾਹ ਤੇ ਆ ਗਏ ਤੇ ਆ ਗਏ। ਸਾਡੇ ਮਨਾਂ 'ਚ ਭੁਲੇਖੇ ਆ। ਤੋ ਵੇਖੋ, ਸੁਝਾਅ ਤੁਹਾਡੇ ਸਾਰਿਆਂ ਦੇ ਆ, ਬੜੇ ਬੜੇ ਕੀਮਤੀ ਸੀ। ਮੈਂ ਫੇਰ ਬੇਨਤੀ ਕਰੂੰਗਾ ਆਪਾਂ ਨੂੰ ਆਪਸ 'ਚ ਇੰਨਾ ਕੁ ਚਲੋ ਖਾਲਸੇ ਦਾ ਕੰਮ ਹੈਗਾ ਹੀ ਆ ਮਾੜਾ ਮੋਟ ਤੱਤੇ ਤੁੱਤੇ ਹੋਣਾ, ਤੇ ਕੋਈ ਗੱਲ ਨਹੀਂ ਆ, ਆਪਾਂ ਫੇਰ ਬੈਠੀਏ, ਆਪਾਂ ਬਹਿ ਸਕਦੇ ਹਾਂ। ਠੀਕ ਆ, ਇੱਥੇ ਮਰਿਆਦਾ ਦੇ ਮਸਲੇ ਤੋਂ ਕੁਛ ਢਿੱਲਾਂ ਹੋ ਗਈਆਂ ਹੋਣਗੀਆਂ, ਮੈਂ ਪੂਰੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਮਾਫੀ ਮੰਗਦਾ। ਪੂਰੀ ਮੇਰੀ ਕੋਈ ਅਟੈਂਸ਼ਨ ਨਹੀਂ ਹੈ ਇਦਾਂ ਦੀ, ਨਾ ਮੈਂ ਕੋਈ ਇਦਾਂ ਦਾ ਸਿੱਖ ਹਾਂ। ਅੱਗੇ ਤੋਂ ਆਪਾਂ ਮੀਟਿੰਗ ਜਿਹੜੀ ਆ ਉਹ ਕਿਤੇ ਹੋਰ ਰੱਖਾਂਗੇ। ਪਰ ਜਿਹੜੇ ਹੈਗੇ ਨੇ ਸਿੱਖ ਤੇ ਦਾੜ੍ਹੀਆਂ ਨਹੀਂ ਰੱਖੀਆਂ, ਆਪਾਂ ਮੀਟਿੰਗ ਕਿਤੇ ਹੋਰ ਰੱਖੀਏ। ਮੈਂ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਉਦੋਂ ਤੱਕ ਦਾੜ੍ਹੀਆਂ ਹੀ ਰੱਖ ਲਓ, ਗੁਰੂ ਦਾ ਹੁਕਮ ਆ, ਕਿਹੜੀ ਗੱਲ ਆ। ਮੇਰੇ ਬੜੇ ਮਿੱਤਰ ਆ ਸੰਦੀਪ ਸਿੰਘ ਤੇਜਾ ਇੱਥੇ ਬੈਠੇ ਆ, ਇਹਨਾਂ ਦਾ ਜੈਕਾਰਾ ਵੀ ਆਪਾਂ ਛੱਡਣਾ ਹੁਣੇ, ਛੱਡ ਦਿਓ, ਇਹ ਅੱਜ ਤੋਂ ਬਾਅਦ ਦਾੜ੍ਹੀ ਨਹੀਂ ਕੱਟਣਗੇ।
ਬੋਲੇ ਸੋ ਨਿਹਾਲ।
ਇਹ ਬੜੇ ਸਿਆਣੇ ਆ, ਸੁਲਝੇ ਆ, ਵਿਚਾਰ ਇਹਨਾਂ ਦੇ ਬੜੇ ਚੰਗੇ ਹੋਣੇ, ਪਰ ਮਰਿਆਦਾ ਪਹਿਲ ਆ, ਤੋ ਨਹੀਂ ਬੋਲੇ। ਅਗਲੀ ਵਾਰ ਇਹ ਬੋਲਣ, ਉਦਣ ਤੱਕ ਇਹ ਪੂਰੇ ਰੋਹਬ ਦੇ ਵਿੱਚ ਸਰਦਾਰ ਬਣ ਕੇ। ਹੁਣ ਮੈਂ ਜਿਹੜੇ ਅਦਾਕਾਰ ਆਏ ਨੇ ਇਹਨਾਂ ਦਾ ਵੀ ਅਸੀਂ ਮਾਣ ਤਾਣ ਕਰਦੇ ਹਾਂ, ਪਰ ਮੈਨੂੰ ਨਾ ਕੁਛ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਇੱਕ ਦਿਨ ਇੱਕ ਨਕਲੀ ਫਿਲਮ ਸੈੱਟ ਬਣਾਇਆ ਉੱਥੇ ਕੁਰਾਲੀ ਲਾਗੇ ਗੁਰੂ ਗ੍ਰੰਥ ਸਾਹਿਬ ਦਾ, ਨਕਲੀ ਚੰਦੋਆ ਤੇ ਅਸਲੀ ਹੋਣਾ ਹੈ, ਚੌਰ ਸਾਹਿਬ ਤੇ ਅਸਲੀ, ਉਹ ਮੰਜੀ ਵੀ, ਮੰਜੀ ਸਾਹਿਬ ਵੀ, ਰੁਮਾਲੇ ਵੀ। ਹੁਣ ਸਿੱਖ ਜਿਹੜਾ ਹੈ ਉਹ ਠੀਕ, ਉਹਨਾਂ ਨੇ ਆਖਿਆ ਕਿ ਵਿਵੇਕਸ਼ੀਲ ਹੋਣਾ ਚਾਹੀਦਾ, ਪਰ ਕਈ ਵਾਰੀ ਆਪਾਂ ਇਮੋਸ਼ਨਲ ਆ, ਕੌਮ ਇਦਾਂ ਦੀ ਵੀ ਚਾਹੀਦੀ ਥੋੜ੍ਹੀ ਜਿਹੀ, ਫਿਰ ਬਹੁਤਾ ਚੱਲਦਾ ਨਹੀਂ ਕੰਮ। ਉਹ ਫੌਜਾਂ ਉੱਥੇ ਗਈਆਂ ਤੇ ਉਹ ਬੰਦੇ ਅੱਗਿਓਂ ਕਹਿਣ ਤੁਸੀਂ ਜੋ ਕਰਨਾ ਕਰ ਲਓ, ਸਾਡੇ ਗੁਰੂ ਦੀ ਬੇਅਦਬੀ ਹੋਵੇ ਸਾਡੇ ਗੁਰੂ ਦਾ ਸਵਾਂਗ ਰਚਿਆ ਜਾ ਰਿਹਾ ਹੋਵੇ ਤੇ ਕੋਈ ਵਪਾਰੀ ਸਾਨੂੰ ਇਹ ਗੱਲ ਕਵੇ ਜੋ ਕਰਨਾ ਤੁਸੀਂ ਕਰ ਲਓ, ਨਹੀਂ, ਇਹ ਨਹੀਂ ਸਹਿਣ ਹੋਣਾ। ਆਪਣੇ ਜਿੰਨੇ ਵੀ ਸਰਦਾਰ ਬੈਠੇ, ਕਿੰਨੀਆਂ ਕੁ ਆਪਣੀਆਂ ਕਿਤੇ ਵੱਡੀਆਂ ਫਿਲਮ ਇੰਡਸਟਰੀਆਂ ਵਾ ਵੀ ਸਾਨੂੰ ਇਹਨਾਂ ਨੂੰ ਅਰਬਾਂ ਖਰਬਾਂ ਦਾ ਘਾਟਾ ਪੈਣਾ, ਕੁਛ ਵੀ ਨਹੀਂ ਹੋਣਾ। ਬਸ ਫਿਲਮਾਂ ਬਣਾਓ ਜ਼ਰੂਰ, ਬੜੇ ਬੜੇ ਸਮਾਜਿਕ ਮੁੱਦਿਆਂ ਤੇ। ਸਰਦਾਰ ਜੀ ਬੈਠੇ ਸਾਡੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਹੀ ਨੇ, ਬਹੁਤ ਇਹਨਾਂ ਸੋਹਣੀਆਂ ਬਣਾਈਆਂ। ਪਰ ਆਪਾਂ ਨਾ ਕਹੀਏ ਧਾਰਮਿਕ, ਨਾ ਜਿਹੜੀ ਇੱਕ ਆ ਮਤਿਆਂ ਨੇ ਲੀਕ ਖਿੱਚੀ ਆ, ਇਹਨੂੰ ਕਾਹਤੋਂ ਲੰਘਣਾ ਅੱਗੇ ਆਪਾਂ? ਫੇਰ ਉਹ ਫਿਲਮ ਬੈਨ ਹੋ ਜਾਂਦੀ ਆ, ਫੇਰ ਕਹਿੰਦੇ ਜੀ ਸਿੱਖ ਕਸੂਰਵਾਰ ਆ। ਸਿੱਖ ਕਿਵੇਂ ਕਸੂਰਵਾਰ ਆ? ਆ ਮਤੇ ਤੇ ਬਿਲਕੁਲ ਸਪਸ਼ਟ SGPC ਦੇ ਜਾਂ ਧਰਮ ਪ੍ਰਚਾਰ ਕਮੇਟੀ ਦੇ। ਤੇ ਇਹ ਵੀ ਕਿਹਾ ਜਾ ਰਿਹਾ ਵੀ ਟੀਵੀ ਬਾਹਰ ਕੱਢ ਦਿਓ। ਕੱਢ ਵੀ ਸਕਦੇ ਸਿੱਖ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੱਢਣ ਤੇ ਆ ਗਏ ਤੇ। ਪਰ ਚਲੋ IT ਦਾ ਯੁੱਗ ਹੈ ਜਾਂ ਹੋਰ ਬੜੇ ਯੁੱਗ ਨੇ, ਆਪਾਂ ਬੜਾ ਕੁਝ ਚੰਗਾ ਉਤੋਂ ਗ੍ਰਹਿਣ ਕਰ ਸਕਦੇ ਹਾਂ, ਪਰ ਜਿਹੜੀ ਸਾਡੀ ਪਰੰਪਰਾ ਵਾ ਸਾਖੀ ਦੀ, ਉਹਦੇ ਤੇ ਸਾਨੂੰ ਰਹਿਣਾ ਚਾਹੀਦਾ। ਤੁਹਾਡੇ ਸਾਰਿਆਂ ਦੇ ਮੈਂ ਕਹੂੰਗਾ ਸਾਰੇ ਮੇਲ ਕਰਨ, ਹਰੇਕ ਦੀ ਮੇਲ ਰਜਿਸਟਰਡ ਕੀਤੀ ਜਾਊਗੀ, ਹਰੇਕ ਦੇ ਸੁਝਾਅ ਦਾ ਸਵਾਗਤ ਹੋਊਗਾ। ਪਰ ਆਪਾਂ ਸਾਰੇ ਇੱਥੇ ਗੁਰ ਭਾਈ ਬੈਠੇ ਆ, ਮਨ ਦੇ ਵਿੱਚ ਕਿਸੇ ਨੇ ਕੋਈ ਤਲਖੀ ਨਹੀਂ ਲੈ ਕੇ ਜਾਣੀ। ਮੇਰਾ ਇੱਕ ਸੁਭਾਅ ਆ, ਮੈਂ ਇੱਕ ਦਿਨ ਦੁਆਬੇ ਦੇ ਪਿੰਡਾਂ ਦੇ ਵਿੱਚ ਉਂਝ ਹੀ ਗਿਆ, ਕੁਛ ਸੱਜਣਾਂ 'ਚ ਬੈਠਿਆਂ, ਬੜੇ ਬੜੇ ਉਹਨਾਂ ਤਿੱਖੇ ਸਵਾਲ ਕੀਤੇ, ਆਪਾਂ ਉਹਨਾਂ ਨਾਲ ਸੰਵਾਦ ਕੀਤਾ, ਅਖੀਰ ਆਪਾਂ ਬੜੇ ਗਲਵੱਕੜੀਆਂ ਪਾ ਕੇ ਉੱਠੇ। ਕੌਮ ਜਿਹੜੀ ਗੱਲ ਸੀ ਨਾ, ਹੋਵੇ ਵਿਸਾਖੀ ਤੇ ਨਿਹੰਗ ਫੌਜਾਂ ਜਾਣੀਆਂ ਚਾਹੀਦੀਆਂ ਅਨੰਦਪੁਰ ਸਾਹਿਬ, ਸਾਡੇ ਬੰਦੇ ਸਿਨੇਮੇ ਵੜੇ ਹੋਏ। ਤੇ ਮੈਂ ਬੜਾ ਦੁਖੀ ਵੀ ਇਹ ਕੀ ਹੋ ਰਿਹਾ। ਮੈਂ ਨਹੀਂ ਕਹਿੰਦਾ ਫਿਲਮਾਂ ਨਾ ਬਣਾਓ, ਸਮਾਜਿਕ ਮੁੱਦਿਆਂ ਤੇ ਬਣਾਓ। ਤੁਹਾਨੂੰ ਕੋਈ ਜਾਣਬੁੱਝ ਕੇ ਜੋ ਵੀ ਸਿੱਖਾਂ ਦੀਆਂ ਰਵਾਇਤਾਂ ਪਰੰਪਰਾਵਾਂ, ਮਹਾ ਬਾਲੀਵੁੱਡ ਦੀ ਗੱਲ ਆ ਰਹੀ ਹੈ, ਜੇ ਆਪਾਂ ਤੈਅ ਕਰ ਦਈਏ ਆਪਣੀ ਕੋਈ ਕਮੇਟੀ, ਨਿਯਮ ਬਣਾਉਣੇ ਬੜੇ ਜ਼ਰੂਰੀ ਆ। ਬੰਦੇ ਵਿਕ ਸਕਦੇ ਆ, ਬੰਦੇ ਖਰੀਦੇ ਜਾ ਸਕਦੇ ਆ, ਬੰਦਾ ਤੇ ਬੰਦਾ ਹੀ ਆ ਨਾ। ਜੇ ਆਪਾਂ ਕੋਈ ਕਾਇਦੇ ਬਣਾ ਦਈਏ, ਨਿਯਮ ਬਣਾ ਦਈਏ, ਆ ਹੋ ਸਕਦਾ, ਆ ਨਹੀਂ ਹੋ ਸਕਦਾ। ਵੇਖੋ, SGPC ਕੋਈ ਮਾੜੀ ਮੋਟ ਸੰਸਥਾ ਨਹੀਂ ਆ, ਸਿੱਖਾਂ ਦੀ ਨੁਮਾਇੰਦਾ ਜਮਾਤ ਆ। SGPC ਅਸੀਂ ਜੋ ਵੀ ਕਰਨਾ ਇਹਨਾਂ ਦੇ ਸਹਿਯੋਗ ਨਾਲ ਹੀ ਕਰਨਾ ਹੈ, ਸਾਡਾ ਕੋਈ ਅਲੱਗ ਥਲੱਗ ਨਹੀਂ ਆ। ਅੱਜ ਵੀ ਸਾਰੇ ਪ੍ਰਬੰਧ ਆਪਾਂ ਇਹਨਾਂ ਦੇ ਵੀ ਵਰਤੇ ਹੀ ਆ। SGPC ਦੇ ਇਹ ਜਿਹੜੇ ਮਤੇ ਆ, ਮੇਰੀ ਜਦੋਂ ਪ੍ਰਧਾਨ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ, ਸਿੰਘ ਸਾਹਿਬ, ਸਾਡੇ ਵੱਲੋਂ ਤੇ ਬੜੀਆਂ ਸਪਸ਼ਟ ਗੱਲਾਂ ਪਹਿਲਾਂ ਹੀ ਆ, ਅਸੀਂ ਚਾਹੁੰਦੇ ਇਹਦੇ ਤੇ ਅਕਾਲ ਤਖਤ ਸਾਹਿਬ ਦੀ ਮੋਹਰ ਲੱਗੇ ਔਰ ਕੁਝ ਹੋਰ ਗੱਲਾਂ ਆਪਾਂ ਇਹ 'ਚ ਪਾ ਲਈਏ। ਹਾਂ, ਜਿਹੜੇ ਸਾਡੇ ਭਰਾ ਕੰਮ ਕਰਦੇ ਆ, ਅਸੀਂ ਤੁਹਾਨੂੰ ਹਜ਼ਾਰ ਤਰੀਕੇ ਦਾ ਕੰਟੈਂਟ ਹੋਰ ਦੇ ਦਿੰਨੇ। ਪੰਜਾਬ ਦੇ ਮਸਲੇ ਕਿਤੇ ਮਰ ਗਏ ਆ, ਮੁੱਕ ਗਏ ਆ? ਬੜੇ ਮਸਲੇ ਆ, ਬੜਾ ਕੁਝ ਇੱਥੇ ਚੱਲ ਰਿਹਾ, ਉਹਦੇ ਤੇ ਤੁਸੀਂ ਬਣਾਓ। ਪਰ ਐਜ਼ ਏ ਕਿਸੇ ਗੱਲ ਤੇ ਇਹ ਧਰਮ ਦੀ ਮੋਹਰ ਲਾਉਣੀ ਜਿਹੜੀ ਆ, ਇਹ ਆਪਾਂ ਕਾਹਤੋਂ ਰੱਖਦੇ ਵੀ ਇਹ ਲਾ ਦੇਣਾ? ਫਿਰ ਵੇਖੋ, ਹੋ ਸਕਦਾ ਕਿਸੇ ਵੇਲੇ ਮੈਂ ਵੀ ਕੋਈ ਧਾਰਮਿਕ ਫਿਲਮ ਵੇਖ ਲਈ ਹੋਵੇ, ਮੈਂ ਮਾਫੀ ਮੰਗ ਲੈਣਾ। ਕੱਲ ਨੂੰ ਕੋਈ ਮੇਰੀ ਕੋਈ ਪੁਰਾਣੀ ਸਟੇਟਮੈਂਟ ਕੱਢ ਲੈਣ ਵੀ ਜਥੇਦਾਰ ਪਹਿਲਾਂ ਆਹ ਕਹਿੰਦਾ ਹੈ, ਪਰ ਮੈਂ ਉਦੋਂ ਜਥੇਦਾਰ ਨਹੀਂ ਸੀ, ਸਿੱਖ ਸਾਰੀ ਉਮਰ ਸਿੱਖ ਦਾ ਵਾ। ਪਰ ਜਿਹੜਾ ਸਾਡਾ ਇਤਿਹਾਸ ਆ, ਇਹ ਸ਼ਾਨਾ ਮੱਤਾ, ਇਹ ਮਾਣ ਮੱਤਾ, ਸਾਡੇ ਇਤਿਹਾਸ ਨੂੰ ਕੋਈ ਆਪਣੇ ਰੰਗ ਦੇ ਵਿੱਚ ਰੰਗ ਲਵੇ। ਡਾਕਟਰ ਸਾਹਿਬ ਨੇ ਵੀ ਕੁਝ ਨੁਕਤੇ ਹੋਰ ਵੀ ਸੱਜਣਾ ਨੇ ਇੱਥੋਂ ਸਾਂਝੇ ਕੀਤੇ ਆ। ਆਪਾਂ ਜੇ ਕਹਿ ਦਾਂਗੇ ਵੀ ਬਣਾ ਲਓ ਤੇ ਰੋਕਾਂਗੇ ਕਿੱਦਾਂ? ਇੰਨੀ ਸੌਖੀ ਗੱਲ ਨਹੀਂ ਹੈ। ਖਾਸ ਕਰਕੇ ਕਿਸੇ ਵੀ ਸ਼ਹੀਦ ਦਾ ਕਿਰਦਾਰ, ਆਪਾਂ ਅਰਦਾਸ ਵਿੱਚ ਪਹਿਲਾਂ ਗੁਰੂਆਂ ਨੂੰ, ਰੱਬ ਨੂੰ ਯਾਦ ਕਰਦੇ ਹਾਂ, ਫਿਰ ਗੁਰੂਆਂ ਨੂੰ ਯਾਦ ਕਰਦੇ ਹਾਂ, ਫਿਰ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ ਨੂੰ, ਤੇ ਫਿਰ 40 ਮੁਕਤਿਆਂ ਤੋਂ ਬਾਅਦ ਜਿਗਰ ਕਿਹਦਾ? ਸ਼ਹੀਦਾਂ ਦਾ। ਰੁਤਬਾ ਬੜਾ ਵੱਡਾ ਵਾ। ਸਾਡੀਆਂ ਪੀੜ੍ਹੀਆਂ ਵੀ ਸਾਨੂੰ ਮਾਫ ਨਹੀਂ ਕਰਨਾ। ਆਪਾਂ ਨਿਯਮ ਬਣਾਵਾਂਗੇ, ਪਰ ਸ਼ਹੀਦਾਂ ਦੇ ਉੱਤੇ ਫਿਲਮ ਜੋ ਮਤੇ ਨੇ SGPC ਦੇ, ਉਹ ਨਹੀਂ ਬਣਨੀਆਂ। ਫਿਲਮਾਂ ਦਾ ਮਸਲਾ ਸੀ, ਮੈਨੂੰ ਪੰਜ ਸੱਤ ਬੰਦਿਆਂ ਦੇ ਸੁਨੇਹਾ ਵੀ ਆਏ, ਅਸੀਂ ਤੇ ਬਣਾ ਰਹੇ ਹਾਂ ਜੀ। ਦੱਸੋ, ਤੁਸੀਂ ਸਿੱਖਾਂ ਨੂੰ ਪੁੱਛ ਕੇ ਕਿਹਾ ਵੀ ਇੰਨਾ ਪੈਸਾ ਲਾਈਏ? ਸਿੱਖ ਜਿਹੜਾ ਸਿੱਖੀ ਲਈ ਬੰਦ-ਬੰਦ ਕੱਟ ਸਕਦਾ, ਖੋਪਰੀ ਲੁਹਾ ਸਕਦਾ। ਆ ਮੌਜੂਦਾ ਸੰਘਰਸ਼ ਦੇ ਵਿੱਚ ਕਈਆਂ ਦੇ ਕੋਲ ਬਚਣ ਦਾ ਰਾਹ ਪਿਆ ਸੀ, ਉਹਨਾਂ ਨੇ ਅਸੂਲ ਵਾਲਾ ਕੰਮ ਨਹੀਂ ਛੱਡਿਆ। ਅਸੀਂ ਹੁਣ ਮਾਇਆ ਲਈ ਕਹੀਏ ਵੀ ਅਸੀਂ ਗੁਰੂ ਦੇ ਸਿਧਾਂਤਾਂ ਨਾਲ ਸਮਝੌਤਾ ਕਰ ਲਈਏ ਆਪਾਂ। ਤੋ।